ਸਾਰੇ ਹੀ
ਸਤਪਾਲ ਆਊਗਾ ਤੇ ਲੈ ਕੇ ਖੜ ਜਾਣੇ।
ਬੱਚਿਆਂ ਬਾਹਰ ਜੋ ਵੀ ਸਟਾਫ ਜਾਂ ਬੱਚੇ ਹੈ, ਉਹਨਾਂ ਨੂੰ ਕਿਰਪਾ ਕਰ
ਸ਼ਹੀਦਾਂ ਦਾ ਸੁਪਨਾ ਉਦੋਂ ਸੱਚ ਹੋਇਆ, ਸ਼ਹੀਦਾਂ ਦਾ ਸੁਪਨਾ ਉਦੋਂ ਸੱਚ ਹੋਇਆ, ਭਾਰਤ ਜਦੋਂ ਸੁਤੰਤਰ ਹੋਇਆ, ਭਾਰਤ ਜਦੋਂ ਸੁਤੰਤਰ ਹੋਇਆ। ਆਓ ਸਲਾਮ ਕਰੀਏ ਉਹਨਾਂ ਵੀਰਾਂ ਨੂੰ, ਆਓ ਸਲਾਮ ਕਰੀਏ ਉਹਨਾਂ ਵੀਰਾਂ ਨੂੰ, ਜਿਨ੍ਹਾਂ ਕਰਕੇ ਭਾਰਤ ਸੁਤੰਤਰ ਹੋਇਆ, ਜਿਨ੍ਹਾਂ ਕਰਕੇ ਭਾਰਤ ਸੁਤੰਤਰ ਹੋਇਆ। ਸਤਿਕਾਰਯੋਗ ਮੁੱਖ ਮਹਿਮਾਨ, ਐਸਡੀਐਮ ਸਾਹਿਬ, ਸਾਰੇ ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਦੋਸਤੋ, ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਮਨਮੀਤ ਕੌਰ ਹੈ। ਮੈਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਜ਼ਿਲ੍ਹਾ ਰਾਮ ਵਿਖੇ ਚੌਥੀ ਜਮਾਤ ਵਿੱਚ ਪੜ੍ਹਦੀ ਹਾਂ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਅਸੀਂ ਸਾਰੇ ਇੱਕ ਵਿਸ਼ੇਸ਼ ਮੌਕੇ ਤੇ ਇਕੱਠੇ ਹੋਏ ਹਾਂ। ਅੱਜ ਛੱਬੀ ਜਨਵਰੀ ਦਾ ਦਿਨ ਅਸੀਂ ਹਰ ਸਾਲ ਗਣਤੰਤਰ ਦਿਵਸ ਦੇ ਰੂਪ ਵਿੱਚ ਮਨਾਉਂਦੇ ਹਾਂ। ਅੱਜ ਛਿਹੱਤਰਵਾਂ ਗਣਤੰਤਰ ਦਿਵਸ ਮਨਾਵਾਂਗੇ, ਅੱਜ ਛਿਹੱਤਰਵਾਂ ਗਣਤੰਤਰ ਦਿਵਸ ਮਨਾਵਾਂਗੇ। ਦੇਸ਼ ਲਈ ਕੁਰਬਾਨ ਹੋਏ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਚੜਾਵਾਂਗੇ, ਸ਼ਰਧਾ ਦੇ ਫੁੱਲ ਚੜਾਵਾਂਗੇ। ਛੱਬੀ ਜਨਵਰੀ ਦਾ ਭਾਰਤ ਦੀ ਆਜ਼ਾਦੀ ਦੇ ਇਤਿਹਾਸ ਨਾਲ ਪੁਰਾਣਾ ਸੰਬੰਧ ਹੈ। ਛੱਬੀ ਜਨਵਰੀ ਉੱਨੀ ਸੌ ਉਨੱਤੀ ਈਸਵੀ ਨੂੰ ਪੰਡਿਤ ਜਵਾਹਰ ਲਾਲ ਨਹਿਰੂ ਨੇ ਲਾਹੌਰ ਵਿਖੇ ਰਾਵੀ ਦਰਿਆ ਤੇ ਐਲਾਨ ਕੀਤਾ ਸੀ ਕਿ ਅਸੀਂ ਦੇਸ਼ ਨੂੰ ਪੂਰਨ ਆਜ਼ਾਦੀ ਦਵਾਵਾਂਗੇ ਅਤੇ ਅੰਗਰੇਜ਼ਾਂ ਨੂੰ ਕੱਢ ਕੇ ਹੀ ਸਾਹ ਲਵਾਂਗੇ। ਉਸ ਦਿਨ ਤੋਂ ਆਜ਼ਾਦੀ ਦਾ ਸੰਘਰਸ਼ ਤੇਜ਼ ਹੋਇਆ ਅਤੇ ਅਖੀਰ ਬਹੁਤ ਸਾਰੇ ਦੇਸ਼ ਭਗਤਾਂ ਦੀਆਂ ਕੁਰਬਾਨੀਆਂ ਮਗਰੋਂ ਦੇਸ਼ ਆਜ਼ਾਦ ਹੋਇਆ। ਦੇਸ਼ ਭਗਤਾਂ ਨਾਲ ਹੀ ਦੇਸ਼ ਦੀ ਸ਼ਾਨ ਹੈ, ਦੇਸ਼ ਭਗਤਾਂ ਨਾਲ ਹੀ ਦੇਸ਼ ਦੀ ਸ਼ਾਨ ਹੈ। ਅਸੀਂ ਉਸ ਦੇਸ਼ ਦੇ ਹਿੰਦੁਸਤਾਨ ਹੈ। ਸਾਡੇ ਦੇਸ਼ ਦਾ ਸੰਵਿਧਾਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਈਸਵੀ ਨੂੰ ਲਾਗੂ ਹੋਇਆ ਸੀ, ਜਿਸ ਨਾਲ ਭਾਰਤ ਇੱਕ ਗਣਤੰਤਰ ਦੇਸ਼ ਬਣ ਗਿਆ। ਗਣਤੰਤਰ ਦੁਆਰਾ ਭਾਰਤ ਵਿੱਚ ਹੋਇਆ ਨਵਾਂ ਸਵੇਰਾ, ਗਣਤੰਤਰ ਦੁਆਰਾ ਭਾਰਤ ਵਿੱਚ ਹੋਇਆ ਨਵਾਂ ਸਵੇਰਾ। ਇਸ ਤੋਂ ਪਹਿਲਾਂ ਦੇਸ਼ ਵਿੱਚ ਸੀ ਤਾਨਾਸ਼ਾਹੀ ਦਾ ਹਨੇਰਾ, ਇਸ ਤੋਂ ਪਹਿਲਾਂ ਦੇਸ਼ ਵਿੱਚ ਸੀ ਤਾਨਾਸ਼ਾਹੀ ਦਾ ਹਨੇਰਾ। ਸਮੁੱਚੇ ਭਾਰਤ ਵਿੱਚ ਇਸ ਨੂੰ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਦੇਸ਼।
ਦੇਸ਼ ਦੀ ਰਾਜਧਾਨੀ ਦਿੱਲੀ ਵਿੱਚ ਇਸ ਦੀ ਸ਼ਾਨ ਹੀ ਵੱਖਰੀ ਹੁੰਦੀ ਹੈ। ਇਸ ਮੌਕੇ ਤੇ ਵਿਜੇ ਚੌਕ ਤੋਂ ਲਾਲ ਕਿਲੇ ਤੱਕ ਪਰੇਡ ਕੀਤੀ ਜਾਂਦੀ ਹੈ। ਰਾਸ਼ਟਰਪਤੀ ਜੀ ਝੰਡਾ ਫਹਿਰਾਉਂਦੇ ਹਨ, ਫਿਰ ਇੱਕੀ ਤੋਪਾਂ ਦੀ ਸਲਾਮੀ ਦਿੱਤੀ ਜਾਂਦੀ ਹੈ। ਅੱਜ ਅਸੀਂ ਆਜ਼ਾਦ ਦੇਸ਼ ਦੇ ਵਾਸੀ ਹਾਂ। ਸਾਰੇ ਭਾਰਤੀ ਨਾਗਰਿਕ ਇਸ ਦਿਨ ਨੂੰ ਬਿਨਾਂ ਭੇਦਭਾਵ ਤੋਂ ਮਨਾਉਂਦੇ ਹਾਂ। ਸਾਨੂੰ ਸਾਰਿਆਂ ਨੂੰ ਭਾਰਤ ਦੇ ਨਾਗਰਿਕ ਹੋਣ ਤੇ ਮਾਣ ਹੈ। ਭਾਰਤ ਦਾ ਸੰਵਿਧਾਨ ਦੁਨੀਆ ਦਾ ਸਭ ਤੋਂ ਵੱਡਾ ਸੰਵਿਧਾਨ ਹੈ। ਇਸ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਸਨ। ਜਿਸ ਦਿਨ ਰਾਤ ਸਮੇਂ ਸਾਰੀਆਂ ਸਰਕਾਰੀ ਇਮਾਰਤਾਂ ਤੇ ਰੋਸ਼ਨੀ ਕੀਤੀ ਜਾਂਦੀ ਹੈ। ਇਸ ਤਰ੍ਹਾਂ ਛੱਬੀ ਜਨਵਰੀ ਦਾ ਦਿਨ ਸਾਨੂੰ ਯਾਦ ਦਿਵਾਉਂਦਾ ਹੈ ਕਿ ਸਾਡਾ ਦੇਸ਼ ਗਣਤੰਤਰ ਹੈ। ਇਸ ਤਰ੍ਹਾਂ ਛੱਬੀ ਜਨਵਰੀ ਉੱਨੀ ਸੌ ਪੰਜਾਹ ਈਸਵੀ ਨੂੰ ਸਾਡੇ ਦੇਸ਼ ਨੂੰ ਆਪਣਾ ਸੰਵਿਧਾਨ, ਆਪਣੀ ਸਰਕਾਰ, ਆਪਣਾ ਰਾਸ਼ਟਰਪਤੀ, ਰਾਸ਼ਟਰੀ ਝੰਡਾ ਪ੍ਰਾਪਤ ਹੋਣ ਤੇ ਵਿਸ਼ਵ ਦਾ ਸਭ ਤੋਂ ਵੱਡਾ ਗਣਤੰਤਰ ਰਾਸ਼ਟਰ ਬਣ ਗਿਆ। ਆਓ ਇਸ ਤਿਰੰਗੇ ਨੂੰ ਸਲਾਮੀ ਦੇਈਏ, ਆਓ ਇਸ ਤਿਰੰਗੇ ਨੂੰ ਸਲਾਮੀ ਦੇਈਏ। ਇਸ ਨਾਲ ਸਾਡੀ ਸ਼ਾਨ ਹੈ, ਇਸ ਨਾਲ ਸਾਡੀ ਸ਼ਾਨ ਹੈ। ਸਿਰ ਹਮੇਸ਼ਾ ਉੱਚਾ ਰੱਖਾਂਗੇ ਇਸ ਦਾ, ਸਿਰ ਹਮੇਸ਼ਾ ਉੱਚਾ ਰੱਖਾਂਗੇ ਇਸ ਦਾ, ਜਦ ਤੱਕ ਦਿਲ ਵਿੱਚ ਜਾਨ ਹੈ, ਜਦ ਤੱਕ ਦਿਲ ਵਿੱਚ ਜਾਨ ਹੈ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਧੰਨਵਾਦ।
ਜੀ ਵੀ ਕਿਹਾ ਜਾਂਦਾ ਸੀ, ਉਹਨਾਂ ਦੇ ਵਾਰਸ ਪਿੰਡ ਕੋਰ ਸਿੰਘ ਵਾਲਾ ਤੋਂ ਸਰਦਾਰ ਬਖਸ਼ੀਸ਼ ਸਿੰਘ, ਕਾਰਗਿਲ ਸ਼ਹੀਦ ਸ਼੍ਰੀ ਸੁਰਜੀਤ ਸਿੰਘ ਸੰਧੂ ਜੀ ਪਿੰਡ ਹਾਮਦ ਤੋਂ, ਉਹਨਾਂ ਦੇ ਵਾਰਸ ਸ਼੍ਰੀ ਗੁਰਨਾਮ ਸਿੰਘ ਜੀ ਪਿੰਡ ਚੱਕ ਮੋਬੈਨ ਹਰਦੋ ਟੰਡੀ ਲਾਲਚੀਆਂ ਤੋਂ ਉਹਨਾਂ ਦੇ ਵਾਰਸ ਪਹੁੰਚੇ ਨੇ ਜੀ। ਸਾਰੇ ਹੀ ਆਜ਼ਾਦੀ ਘੁਲਾਟੀਆਂ, ਕਾਰਗਿਲ ਸ਼ਹੀਦਾਂ ਦੇ ਪਰਿਵਾਰਾਂ ਦਾ ਸਨਮਾਨ ਕਰਦੇ ਹੋਏ ਸਰਦਾਰ ਰਜਿੰਦਰ ਸਿੰਘ ਜੀ ਮੁੱਖ ਮਹਿਮਾਨ ਸਾਹਿਬ, ਤਹਿਸੀਲਦਾਰ ਸਾਹਿਬ, ਦਫ਼ਤਰ ਐਸਡੀਐਮ, ਤਹਿਸੀਲ ਦਫ਼ਤਰ ਤੇ ਸਾਰੇ ਹੀ ਵਿਭਾਗਾਂ ਦੇ ਮੁਖੀ ਬਹੁਤ ਮਾਣ ਮਹਿਸੂਸ ਕਰ ਰਹੇ ਨੇ। ਇਹਨਾਂ ਬਹੁਤ ਹੀ ਸਤਿਕਾਰਯੋਗ ਪਰਿਵਾਰਾਂ ਦਾ ਸਨਮਾਨ ਕਰਦੇ ਹੋਏ ਇਹਨਾਂ ਸਾਰੇ ਹੀ ਪਰਿਵਾਰਾਂ ਨੂੰ ਇੱਕ ਵਾਰ ਫਿਰ ਤੋਂ ਅੱਜ ਦੇ ਇਸ ਵਿਸ਼ੇਸ਼ ਦਿਹਾੜੇ ਤੇ ਪਹੁੰਚਣ ਲਈ ਜੀ ਆਇਆਂ ਕਿਹਾ ਜਾਂਦਾ ਹੈ। ਇਸ ਤੋਂ ਬਾਅਦ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਦੀ ਟੀਮ ਜੋ ਸ਼ਬਦ ਗਾਇਨ ਲਈ ਹੈ, ਉਹ ਤਿਆਰ ਰਹੇਗੀ। ਸ਼ਬਦ ਗਾਇਨ ਦੇ ਉਪਰੰਤ ਪ੍ਰਾਇਮਰੀ ਸਕੂਲ ਕੋਰ ਸਿੰਘ ਵਾਲਾ ਦੀ ਪਰਫਾਰਮੈਂਸ ਹੈ ਜੀ, ਉਹ ਵੀ ਮੇਰੇ ਕੋਲ ਆ ਜਾਂਦੀ। ਸਰਕਾਰੀ ਪ੍ਰਾਇਮਰੀ ਸਕੂਲ ਕੋਰ ਸਿੰਘ ਵਾਲਾ ਜੀ।
ਸਰਕਾਰੀ ਪ੍ਰਾਇਮਰੀ ਸਕੂਲ ਕੋਟ ਸਿੰਘ ਵਾਲਾ ਤੋਂ ਬਾਅਦ ਸਰਕਾਰੀ ਪ੍ਰਾਇਮਰੀ ਸਕੂਲ ਅਰਾਈਆਂ ਵਾਲਾ। ਇਹ ਜੋ ਮੈਂ ਨਾਮ ਬੋਲਤੇ ਹੈ ਸੀਮਾ ਤਹਿਸੀਲਦਾਰ ਸਰਦਾਰ ਰਜਿੰਦਰ ਸਿੰਘ ਜੀ ਨੂੰ ਕਿ ਉਹ ਸਾਨੂੰ ਅੱਜ ਦਾ ਸੱਭਿਆਚਾਰਕ ਪ੍ਰੋਗਰਾਮ ਸ਼ੁਰੂ ਕਰਨ ਦੀ ਇਜਾਜ਼ਤ ਦੇਣਗੇ ਜੀ। ਮਾਨਯੋਗ ਤਹਿਸੀਲਦਾਰ ਸਾਹਿਬ, thank you sir, thank you very much. ਤਹਿਸੀਲਦਾਰ ਸਾਹਿਬ ਨਾਲ ਵੀਆਈਪੀ ਗੈਸਟ, ਮਾਨਯੋਗ ਤਹਿਸੀਲਦਾਰ ਸਾਹਿਬ ਦੇ ਦਫ਼ਤਰ ਦੀ ਟੀਮ, ਪਟਵਾਰੀ ਸਾਹਿਬ ਸਰਦਾਰ ਜਸਵਿੰਦਰ ਸਿੰਘ ਜੀ, ਸ਼੍ਰੀ ਜਸਪ੍ਰੀਤ ਸਿੰਘ ਜੀ, ਸ਼੍ਰੀ ਜਸਪਿੰਦਰ ਸਿੰਘ ਜੀ ਪ੍ਰੈਜ਼ੀਡੈਂਟ ਪਟਵਾਰ ਯੂਨੀਅਨ, ਜਸਪ੍ਰੀਤ ਜੀ ਜਨਰਲ ਸਕੱਤਰ ਪਟਵਾਰ ਯੂਨੀਅਨ, ਗੁਰਪ੍ਰੀਤ ਸਿੰਘ ਜੀ ਪਟਵਾਰੀ, ਅਸ਼ਵਨੀ ਕੁਮਾਰ ਜੀ, ਸ਼੍ਰੀ ਸੁਰਿੰਦਰ ਕੁਮਾਰ ਜੀ, ਸ਼੍ਰੀਮਤੀ ਅ, ਕੁਮਾਰੀ ਰੁਪਿੰਦਰ ਕੌਰ ਜੀ। ਇਹ ਸਾਡੇ ਕੋਲ ਪਟਵਾਰੀ ਸਾਹਿਬਾਨ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਅੱਜ ਦੇ ਪ੍ਰਬੰਧਾਂ ਦੇ ਵਿੱਚ ਅਹਿਮ ਯੋਗਦਾਨ ਪਾਇਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਅ, ਪੱਤਰਕਾਰ ਭਾਈਚਾਰੇ ਤੋਂ ਸਾਡੇ ਕੋਲ ਬਲਵਿੰਦਰ ਸਿੰਘ ਜੀ ਰੱਤੇਵਾਲੀਆ, Time News Punjab, ਔਰ ਦਾ ਪ੍ਰੈਸ ਕਲੱਬ ਯੂਨੀਅਨ, ਦਾ ਪ੍ਰੈਸ ਕਲੱਬ ਗੁਰੂ ਹਰ ਸਹਾਇ, ਇਹਨਾਂ ਦੇ ਪ੍ਰੈਜ਼ੀਡੈਂਟ ਕਪਿਲ ਕੰਧਾਰੀ ਜੀ, ਵਾਈਸ ਪ੍ਰੈਜ਼ੀਡੈਂਟ ਮਨਜੀਤ ਸੋਨਾ ਜੀ, ਸੁਨੀਲ ਵਿੱਕੀ ਆਵਲਾ ਜੀ, ਸ਼੍ਰੀ ਫਕੀਰ ਚੰਦ ਸਿਕਰੀ ਜੀ ਤੇ ਸ਼੍ਰੀਮਾਨ ਗਗਨ ਮੱਕੜ ਜੀ, ਸ਼੍ਰੀ ਪੱਪੂ ਸੰਧਾ ਜੀ, ਬਲਦੇਵ ਸਿੰਘ ਜੀ, ਹਰਚਰਨ ਸੰਧੂ ਜੀ, ਰਾਜੂ ਚਲਾਣਾ ਜੀ, ਮੁਕੇਸ਼ ਗੁਪਤਾ ਜੀ, ਸਾਰੇ ਹੀ ਪੱਤਰਕਾਰ ਭਾਈਚਾਰੇ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਹੈ। ਗੁਰਪ੍ਰੀਤ ਸ਼ਰਮਾ ਜੀ, ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ ਜੀ। ਤੋਂ ਹੁਣ ਮੈਂ ਬੇਨਤੀ ਕਰਾਂਗਾ ਫਿਰ ਤੋਂ ਇੱਕ ਵਾਰ ਇੰਚਾਰਜ ਸਾਹਿਬਾਨ ਨੂੰ ਕਿ ਪਲੀਜ਼ ਆਪਣੀ ਆਪਣੀ ਆਈਟਮ ਨਾਲ ਕੰਸਰਨਡ ਟੀਚਰ ਇੰਚਾਰਜ ਸ਼੍ਰੀ ਸ਼ੇਰ ਟੀਚਰ ਪ੍ਰਿੰਸ ਕਰਨ ਸਿੰਘ ਸੋਢੀ ਜੀ, ਪ੍ਰਿੰਸ ਕਰਨ ਸਿੰਘ ਸੋਢੀ ਜੀ ਲਾਲਚੀਆਂ ਤੋਂ ਦੇਸ਼ ਭਗਤੀ ਤੇ।
एवरीवन, मेरा नाम गुरसीस है। मैं प्राइमरी कक्षा में पढ़ती हूँ। मैं आपको कविता सुनाने जा रही हूँ। हम बच्चे हंसते गाते हैं, आगे बढ़ते जाते हैं, तन को से ऊपर उठकर सपनों में महल बनाते हैं। सारे जग में सबसे अच्छे बात लेके लाते हैं। जय हिंद।
ਭਾਵੇਂ ਸਾਰੀ ਦੁਨੀਆ 'ਚ ਜਾ ਕੇ ਵੇਖ ਲਓ, ਹੁਸਨ ਮੁਕਾਬਲਾ ਕਰਾ ਕੇ ਵੇਖ ਲਓ, ਮੁਕਾਬਲਾ।
ਹੁਸਨ ਮੁਕਾਬਲਾ ਕਰਾ ਕੇ ਵੇਖ ਲਓ।
ਸਟੂਡੈਂਟਸ ਦੇ ਪਰਫਾਰਮੈਂਸ ਤੋਂ ਖੁਸ਼ ਹੋ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਲਈ ਨਗਦ ਇਨਾਮ ਭੇਜੇ ਗਏ ਹੈ। ਸਾਡੇ ਸਟੇਟ ਅਵਾਰਡੀ ਕਬ ਬੁਲਬੁਲ ਦੇ ਇੰਚਾਰਜ ਸ਼੍ਰੀ ਵਿਪਨ ਲੋਟਾ ਜੀ ਵੱਲੋਂ ਪਹਿਲੀਆਂ ਦਸ ਪਰਫਾਰਮੈਂਸਸ ਦੇ ਲਈ ਕੈਸ਼ ਪ੍ਰਾਈਜ਼ ਦਿੱਤਾ ਗਿਆ ਬੱਚਿਆਂ ਦੀ ਹੌਸਲਾ ਅਫਜ਼ਾਈ ਲਈ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਕੁਲਬੀਰ ਸਿੰਘ ਜੀ ਬਰਾੜ ਕਰਵਾਉਂਦੇ ਸਾਡੇ ਅੱਜ ਦੇ ਵਿਸ਼ੇਸ਼ ਮਹਿਮਾਨ ਤੇ ਮੁੱਖ ਮਹਿਮਾਨ, ਉਹਨਾਂ ਨੂੰ ਬੱਚਿਆਂ ਦੀ ਪਰਫਾਰਮੈਂਸ ਬੜੀ ਪਿਆਰੀ ਲੱਗੀ ਹੈ। ਸਾਡੇ ਮਾਨਯੋਗ ਤਹਿਸੀਲਦਾਰ ਸਾਹਿਬ ਤੇ ਵਿਸ਼ੇਸ਼ ਮਹਿਮਾਨ ਨੂੰ ਸਾਡੇ ਮਾਨਯੋਗ ਸੁਪਰਡੈਂਟ ਸਾਹਿਬ ਸ਼੍ਰੀ ਕੇਵਲ ਕ੍ਰਿਸ਼ਨ ਜੀ, ਐਸਐਚਓ ਸਾਹਿਬ ਵਧੀਆ ਮਹਿਸੂਸ ਕਰ ਰਹੇ ਨੇ, ਬੜਾ ਮਾਣ ਮਹਿਸੂਸ ਕਰ ਰਹੇ ਨੇ ਅੱਜ ਦੇ ਇਸ ਫੰਕਸ਼ਨ ਤੇ। ਉਹ ਵੀ ਆਪਣੀਆਂ ਸ਼ੁਭ ਇੱਛਾਵਾਂ ਭੇਜ ਰਹੇ ਨੇ। ਸਾਡੇ ਕੋਲ ਚਾਈਲਡ ਰਿਫਰੈਸ਼ਮੈਂਟ ਦੇ ਲਈ ਜੋ ਮੇਨ ਕੰਟਰੀਬਿਊਸ਼ਨ ਹੈ, ਅਸ਼ਵਨੀ ਗੁੰਬਰ ਜੀ ਵੇਅਰ ਹਾਊਸ ਤੋਂ ਮੈਨੇਜਰ ਗੁਰੂ ਹਰ ਸਹਾਇ, ਵਿਕਾਸ ਆਵਲਾ ਜੀ ਜੀਏ ਵੇਅਰ ਹਾਊਸ ਗੁਰੂ ਹਰ ਸਹਾਇ।
ਵੇ ਜੁੱਤੀ ਲੈ ਦੇ ਘੁੰਗਰੂਆਂ ਵਾਲੀ, ਸਿਲਕ ਦੇ ਸੂਟ ਸਵਾ ਦੇ ਚਾਲੀ। ਵੇ ਜੁੱਤੀ ਲੈ ਦੇ
ਦਾ ਸੋਹਣਾ ਭਾਰਤ, ਕੁਰਬਾਨੀਆਂ ਦੀ ਲੋ ਕਰਕੇ ਹੀ ਜਗਦਾ ਸੋਹਣਾ ਭਾਰਤ। ਮਮਤਾ, ਸਮਤਾ, ਭਾਈਚਾਰਾ ਸੀਨੇ ਵਿੱਚ ਛੁਪਾਇਆ, ਬਲੀਦਾਨਾਂ ਦੀ ਨੀਤੀ ਉੱਤੇ।
ਚੰਦਰਾ ਵੀ ਭੁੱਲ ਗਈਆਂ, ਛੱਡਣਾ ਵੀ ਭੁੱਲੀਆਂ।
है मेरा, मैं तेरा परिंदा है, अर्ज़ी दीवाने की जहाँ बोल रंग दे मेरा रंग दे बसंती चोला, मेरा रंग दे बसंती चोला, मेरा रंग दे बसंती चोला, मेरा रंग दे।
ਪ੍ਰਿੰਸੀਪਲ ਸ਼੍ਰੀ ਸੁਰੇਸ਼ ਕੁਮਾਰ ਢੁਡਾਰਾ ਜੀ ਦੀ ਅਗਵਾਈ ਹੇਠ ਇਸ ਬੱਚੇ ਨੇ ਤਿਆਰੀ ਕੀਤੀ। ਅਧਿਆਪਕ ਵਿਕਾਸ ਕੁਮਾਰ ਜੀ, ਰੋਹਿਤ ਜੀ, ਅ, ਇਹ ਸਾਡੇ ਅਧਿਆਪਕ ਮੋਹਿਤ ਜੀ ਬਜਾਜ ਸਾਹਿਬ ਤੋਂ ਬੱਚਾ ਬਹੁਤ ਹੀ ਪਿਆਰੀ ਪ੍ਰਸਤੁਤੀ ਲੈ ਕੇ ਆ ਰਿਹਾ ਹੈ। ਇਸ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਕਿ ਜੋ ਸਕੂਲ ਰਹਿ ਗਏ ਆ, ਉਹ ਆਪਣੀ ਆਈਟਮ ਤਿਆਰ ਰੱਖਣ ਔਰ ਸਟੇਜ ਦੇ ਨੇੜੇ ਰਹਿਣ। ਮੇਘਾ ਰਾਏ ਦਾ ਬੱਚਾ ਸਪੀਚ ਲੈ ਕੇ ਆਏਗਾ ਜੀ। ਇਸ ਤੋਂ ਬਾਅਦ ਉਹ ਨੇੜੇ ਆ ਜਾਏ ਜੀ ਸਟੇਜ ਤੇ। ਮੇਘਾ ਰਾਏ, ਆਓ ਰੋਹਿਤ ਜੀ। ਰੋਹਿਤ ਜੀ ਸਟੇਜ ਤੇ ਪਰਫਾਰਮ ਕਰ ਰਹੇ।
ਜੇ ਮੈਂ ਸੱਚ ਦੱਸ ਦਿੱਤਾ, ਮਾਂ ਨੇ ਆਖਣਾ, ਵੇ ਪੁੱਤਾ ਅੱਗ ਲੱਗੇ ਐਸੀਆਂ ਕਮਾਈਆਂ ਨੂੰ। ਸੱਚ ਦੱਸ ਦਿੱਤਾ, ਮਾਂ ਨੇ ਆਖਣਾ, ਵੇ ਪੁੱਤਾ ਅੱਗ ਲੱਗੇ ਐਸੀਆਂ ਕਮਾਈਆਂ ਨੂੰ। ਸਿਰ ਜ਼ਿੰਮੇਵਾਰੀਆਂ ਨੇ ਭਾਰੀਆਂ, ਭੈਣਾਂ ਛੋਟੀਆਂ ਨੇ ਹੱਲੇ ਦੋ ਕੁਆਰੀਆਂ। ਮਾਂ ਨੇ ਸੁਪਨੇ ਜੋ ਵੇਖੇ ਵੱਡੇ ਸੀ ਰੀਝਾਂ ਕਰਨੀਆਂ ਪੂਰੀਆਂ ਮੈਂ ਸਾਰੀਆਂ। ਮਾਂ ਫੋਨ ਉੱਤੇ ਇੱਕੋ ਗੱਲ ਕਹਿੰਦੀ ਐ।
ਪਿਆਰੇ ਦੋਸਤੋ, ਤੁਹਾਨੂੰ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰਾਜਵੀਰ ਕੌਰ ਹੈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਮੇਘਾ ਰਾਏ ਵਿੱਚ ਨੌਵੀਂ ਜਮਾਤ ਵਿੱਚ ਪੜ੍ਹਦੀ ਹਾਂ। ਸ਼ਹੀਦਾਂ ਦਾ ਸੁਪਨਾ ਉਦੋਂ ਸੱਚ ਹੋਇਆ।
ਤੇ ਮੈਂ ਜਾਵਾਂ ਮੇਰੀ ਦਿਲ ਜਾਨੀਆਂ, ਮੈਂ ਸ਼ੀਸ਼ ਝੁਕਾਵਾਂ ਮੇਰੀ ਦਿਲ ਜਾਨੀਆਂ, ਤੇਰੇ ਨਾਮ ਜੋ ਕਰ ਜਾਵਾਂ ਕਮ ਹੈ ਉਹ।
ਨਿਰਪੱਖ ਤੇ ਬੇਬਾਕ ਤਰੀਕੇ ਨਾਲ ਸੱਚ ਕਹੂੰ ਤੋਂ ਸਤਪਾਲ ਥਿੰਦ ਜੀ ਗੁਰੂ ਹਰ ਸਹਾਇ ਲਾਈਵ ਵਾਲੇ ਤੇ ਗਗਨ ਮੱਕੜ ਜੀ ਜੰਨਤ ਟੀਵੀ, ਜੰਨਤ ਟੀਵੀ ਗਗਨ ਮੱਕੜ ਜੀ, ਸਤਪਾਲ ਥਿੰਦ ਜੀ ਗੁਰੂ ਹਰ ਸਹਾਇ ਲਾਈਵ, ਇਹ ਪਹੁੰਚੇ ਨੇ ਜੀ। ਇਹਨਾਂ ਨੂੰ ਜੀ ਆਇਆਂ ਕਹਿੰਦੇ ਆ। ਕੈਸ਼ ਪ੍ਰਾਈਜ਼ ਦੇ ਕੇ ਗਏ ਨੇ ਵੀਰ ਜੀ ਬੱਚਿਆਂ ਦੀ ਪਰਫਾਰਮੈਂਸ ਤੋਂ ਵਧੀਆ ਖੁਸ਼ ਹੋ ਕੇ। ਅਹ ਲਾਡੀ ਜੀ ਬਰਾੜ ਸਾਹਿਬ ਵੱਲੋਂ, ਧਵੀਜਾ ਜੀ ਵੱਲੋਂ ਆਇਆ ਜੀ ਪ੍ਰਾਈਜ਼। ਔਰ ਇਸ ਤੋਂ ਬਾਅਦ ਬੱਚੇ।
ਜਿਹੜੇ ਕੁੱਖ ਵਿੱਚ ਕਤਲ ਕਰਾਉਣ ਧੀਆਂ ਮਾਪੇ ਨਹੀਂ ਹੁੰਦੇ। ਜਿਹੜੇ ਬਿਨ ਗੱਲ ਤੋਂ ਟੁੱਟ ਜਾਣ ਉਹ ਰਿਸ਼ਤੇ ਨਾਤੇ ਨਹੀਂ ਹੁੰਦੇ। मेरे भारत ने, भारत ने, मेरे भारत ने दुनिया को तब गिनती आई, तारों की भाषा भारत ने दुनिया को पहले सिखलाई। देता न दशमलव भारत तो यूं चांद पे जाना मुश्किल था। धरती और चांद की दूरी का अंदाजा लगाना मुश्किल था। सब।